ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਸਾਹਿਬ ਸਜਾਇਆ ਗਿਆ ਤੇ ਇਸ ਦੌਰਾਨ ਸੰਗਤ ਜਿੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ, ਉੱਥੇ ਹੀ ਡਾਕਟਰ ਅਮਰ ਸਿੰਘ ਜੀ MP, ਉਹ ਵੀ ਇੱਥੇ ਪਹੁੰਚੇ ਨੇ ਤੇ ਨਾਲ ਕੁਲਜੀਤ ਨਾਗਰਾ ਜੀ ਆ। ਡਾਕਟਰ ਸਾਹਿਬ, ਤੁਸੀਂ ਵੀ ਇੱਥੇ ਪਹੁੰਚੇ ਹੋ ਜੀ। ਸੰਗਤ ਦਾ ਜੇਕਰ ਇਕੱਠ ਦੀ ਗੱਲ ਕਰੀਏ ਤਾਂ ਵੱਡਾ ਇਕੱਠ ਹੈ ਤੇ ਦਿਨ ਵੀ ਬੜਾ ਖਾਸ ਹੈ ਜੀ।
ਨਹੀਂ, ਇਹ ਤਾਂ ਦੇਖੋ, ਅਸੀਂ ਹਰ ਸਾਲ ਮੈਂ ਨਗਰ ਕੀਰਤਨ ਦੇ ਨਾਲ ਚੱਲਦਾ, ਕਿਉਂਕਿ ਦੇਖੋ ਜਿਹੜੀ ਇਹ ਸ਼ਹਾਦਤ ਆ ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਜ਼ੋਰਾਵਰ ਸਿੰਘ ਦੀ, ਬਾਬਾ ਫਤਿਹ ਸਿੰਘ ਦੀ ਔਰ ਮਾਤਾ ਗੁਜਰ ਕੌਰ ਦੀ, ਦੁਨੀਆ ਦੇ ਇਤਿਹਾਸ 'ਚ ਇਸ ਤਰ੍ਹਾਂ ਦੀ ਕੋਈ ਉਦਾਹਰਣ ਨਹੀਂ ਆ। ਕਿਤੇ ਵੀ ਇਹੋ ਜਿਹਾ ਕੁਰਬਾਨੀ ਨਹੀਂ ਹੋਈ ਕਿ ਆਪਣਾ ਧਰਮ ਲਈ, ਆਪਣੇ ਦੀਨ ਲਈ, ਆਪਣੇ ਮੁਲਕ ਲਈ ਇੰਨੀ ਵੱਡੀ ਕੁਰਬਾਨੀ। ਔਰ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਬਹੁਤ ਛੋਟੀ ਸੀ। ਇਸ ਕਰਕੇ ਅੱਜ ਵੀ ਹੁਣ ਦੇਖੋ ਨਾ, ਇਹ 10, 12, 15 ਦਿਨ ਚ ਕਰੀਬ ਕਰੀਬ ਕਰੋੜ ਆਦਮੀ ਇੱਥੇ ਨਤਮਸਤਕ ਹੋਣ ਲਈ, ਸਜਦਾ ਕਰਨ ਲਈ ਆਉਂਦਾ। ਤੇ ਅਸੀਂ ਵੀ ਸੇਵਕ ਹਾਂ, ਆਪਣਾ ਨਗਰ ਕੀਰਤਨ ਦੇ ਨਾਲ ਜਿੰਨਾ ਵਾਹਿਗੁਰੂ ਦਾ ਨਾਮ ਲੈ ਸਕਦੇ ਹਾਂ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ, ਛੋਟੇ ਸਾਹਿਬਜ਼ਾਦਿਆਂ ਨੂੰ ਨਮਨ ਕਰਨ।
ਜੀ ਡਾਕਟਰ ਸਾਹਿਬ, ਜੇਕਰ ਅੱਜ ਦੇ ਦਿਨ ਦੀ ਗੱਲ ਕਰੀਏ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਹਰ ਸਾਲ ਤੁਸੀਂ ਇੱਥੇ ਪਹੁੰਚਣ ਦੀ ਕੋਸ਼ਿਸ਼ ਹੁੰਦੀ ਹੈ ਤੇ ਨਗਰ ਕੀਰਤਨ ਸਾਹਿਬ ਦੇ ਨਾਲ ਜਾਂਦੇ ਹੋ, ਤਾਂ ਮੈਨੂੰ ਲੱਗਦਾ ਕਿ ਇਸ ਦਿਨ ਦੀ ਹਰ ਕਿਸੇ ਨੂੰ ਉਡੀਕ ਵੀ ਹੁੰਦੀ ਹੈ ਕਿ ਕਦੋਂ ਇਹ ਦਿਨ ਆਵੇ, ਕਦੋਂ ਨਤਮਸਤਕ ਹੋਣ ਦਾ ਮੌਕਾ ਮਿਲੇ, ਸੇਵਾ ਕਰੀਏ। ਅੱਜ ਮੀਂਹ ਵੀ ਪੈ ਰਿਹਾ ਸੀ, ਪਰ ਅਸੀਂ ਦੇਖਿਆ ਕਿ ਲੋਕ ਫਿਰ ਵੀ ਸੜਕਾਂ ਦੇ ਉੱਪਰ ਉਸੇ ਤਰੀਕੇ ਖੜੇ ਆ, ਕੱਪੜੇ ਭਿੱਜ ਗਏ ਨੇ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਪਿੱਛੇ ਹਟ ਜਾਈਏ, ਕਹਿੰਦੇ ਦਰਸ਼ਨ ਕਰਨੇ ਆ ਤਾਂ ਇੱਥੇ ਖੜ ਕੇ ਹੀ ਕਰਨੇ ਆ।
ਨਹੀਂ, ਦੇਖੋ, ਇਹ ਤਾਂ ਕਿਉਂਕਿ ਜਿਹੜੀ ਇਹ ਉਦਾਹਰਣ ਆ, ਇਹ ਕਿਤੇ ਨਹੀਂ ਮਿਲਦੀ। ਔਰ ਜੇ ਅੱਜ ਅਸੀਂ ਆਹ ਦਸਤਾਰ ਸਜਾ ਕੇ ਖੜੇ ਆ ਤੇ ਛੋਟੇ ਸਾਹਿਬਜ਼ਾਦਿਆਂ ਕਰਕੇ ਖੜੇ ਆ, ਦਸਮ ਪਾਤਸ਼ਾਹ ਕਰਕੇ ਖੜੇ ਆ। ਤੇ ਇਸ ਕਰਕੇ ਇੱਥੇ ਤਾਂ ਜਿਹੜਾ ਵੀ ਸਿੱਖ ਹੈ, ਗੁਰੂ ਦਾ ਸਿੱਖ, ਜਿੱਥੇ ਕਿਤੇ ਵੀ ਦੁਨੀਆ 'ਚ ਹੈਗਾ, ਉਹ ਅੱਜ ਦੇ ਦਿਨ ਇੱਥੇ ਆਉਣ ਦੀ ਕੋਸ਼ਿਸ਼ ਕਰਦਾ। ਅਸੀਂ ਵੀ ਉਸੇ ਕਾਰਨ ਹੀ ਅੱਜ ਆਏ ਹੋਏ ਆ ਔਰ ਨਤਮਸਤਕ ਹੋ ਕੇ ਆਪਣਾ ਨਗਰ ਕੀਰਤਨ ਦੇ ਨਾਲ ਚੱਲਾਂਗੇ।
ਜੀ ਨਾਗਰਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਆ, ਮੈਂ ਉਹਨਾਂ ਗੱਲਾਂ ਨੂੰ ਨਾ ਦੁਹਰਾਉਂਦਾ ਹੋਇਆ, ਅਸਲ 'ਚ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ, ਇਹਦਾ ਇੱਕ ਬਹੁਤ ਵੱਡਾ ਸੰਦੇਸ਼ ਹੈ ਪੂਰੀ ਮਾਨਵਤਾ ਦੇ ਲਈ, ਜਿੱਥੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਖੜੇ ਹੋਣ ਦਾ ਜਿਹੜਾ ਇੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਉਸ ਚਲਾਏ ਅੰਮ੍ਰਿਤਪਾਨ ਦੇ ਨਾਲ ਤੇ ਸਿੱਖੀ ਧਰਮ ਜਿਹੜਾ ਸਾਨੂੰ ਬਖਸ਼ਿਆ, ਉਹਦੇ ਤਹਿਤ ਸਾਨੂੰ ਜਿਹੜਾ ਇੱਕ ਸੰਦੇਸ਼ ਦਿੱਤਾ ਸੀਗਾ, ਉਹਨੂੰ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹਦੇ ਵਾਸਤੇ ਸ਼ਹਾਦਤ ਦਾ ਜਾਮ ਕਿਉਂ ਨਾ ਪੀਣਾ ਪਵੇ, ਇਹੀ ਸੰਦੇਸ਼ ਹੈ ਕਿ ਜਦੋਂ ਜਿਹੜੀ ਇਹ ਜ਼ਿੰਦਗੀ ਸਾਨੂੰ ਦਿੱਤੀ ਹੈ ਪ੍ਰਮਾਤਮਾ ਨੇ, ਇਹਦੇ ਵਿੱਚ ਜਿਹੜਾ ਸਾਡਾ ਜਿੱਥੇ ਅਸੀਂ ਆਪਣਾ ਆਪਣਾ ਜੀਵਨ, ਆਪਣਾ ਪਰਿਵਾਰਕ ਜੀਵਨ, ਆਪਣੇ ਸਮਾਜਿਕ ਜੀਵਨ ਜਿਹੜਾ ਆ, ਉਹਦੇ ਨਾਲ ਨਾਲ ਜਿਹੜੇ ਸਾਡੇ ਆਪਣੇ ਫਰਜ਼ ਵੀ ਹੈਗੇ ਨੇ ਮਾਨਵਤਾ ਦੇ ਪ੍ਰਤੀ, ਉਹਦੇ ਪ੍ਰਤੀ ਆਪਣਾ ਯੋਗਦਾਨ, ਆਪਣਾ ਜਿਹੜਾ ਹਿੱਸਾ ਪਾਉਣਾ ਬਣਦਾ ਆ। ਸੋ ਉਹਦੇ ਤਹਿਤ ਹੀ ਇੱਕ ਇਹੋ ਜਿਹਾ ਵੱਡਾ ਸੰਦੇਸ਼ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਦੀ ਸ਼ਹਾਦਤ ਤੇ ਉਹ ਸਾਰਾ ਜੋ ਉਸ ਵੇਲੇ ਕੌਤਕ ਹੋਏ, ਉਹਦੇ ਤਹਿਤ ਸਾਨੂੰ ਸਾਡੀ ਹਿਸਟਰੀ ਦੇ ਵਿੱਚ ਦਰਜ ਕਰਕੇ ਗਏ ਨੇ। ਔਰ ਉਹਦੇ ਤੋਂ ਜਿਹੜੇ ਵੀ ਜਿਵੇਂ ਜਿਵੇਂ ਜਨਰੇਸ਼ਨਸ ਅੱਗੇ ਜਾਂਦੀਆਂ ਨੇ, ਉਵੇਂ ਉਵੇਂ ਉਹ ਸੰਦੇਸ਼ ਵੀ ਉਦਾਂ ਹੀ ਉਹ ਜਿਹੜਾ ਹੈਗਾ ਅੱਗੇ ਚੱਲਦਾ ਆ। ਔਰ ਜਦੋਂ ਕੋਈ ਵੀ ਵਿਅਕਤੀ ਇਸ ਪੂਰੇ ਪ੍ਰਕਰਨ ਦੇ ਬਾਰੇ ਦੇ ਵਿੱਚ ਸੁਣਦਾ ਆ, ਜਿਵੇਂ ਡਾਕਟਰ ਅਮਰ ਸਿੰਘ ਜੀ ਨੇ ਪਾਰਲੀਮੈਂਟ ਦੇ ਵਿੱਚ ਜਦੋਂ ਇਹ ਦੱਸਿਆ, ਇਹ ਸਾਨੂੰ ਦੱਸਦੇ ਸੀਗੇ ਕਿ ਜਦੋਂ ਇਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਕਿ ਇਹ ਸ਼ਹਾਦਤ ਜਿਹੜੀ ਹੈ ਇਹਦੀ, ਇਹ ਕਿੰਨੇ ਛੋਟੀ ਉਮਰ ਦੀ ਹੈ ਤੇ ਕਿਵੇਂ ਹੋਈ ਤੇ ਕਾਹਦੇ ਵਾਸਤੇ ਹੋਈ, ਤਾਂ ਇਹ ਦੱਸਦੇ ਸੀਗੇ ਸਾਨੂੰ ਕਿ ਜਿਹੜੇ ਸਾਊਥ ਵੱਲ ਦੇ ਜਾਂ ਹੋਰ ਜਿਹੜੇ MP ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਕੀ ਹੈ। ਤੇ ਉਸ ਤੋਂ ਬਾਅਦ ਸਰਕਾਰ ਜਿਹੜੀ ਹੈ, ਆ ਜਿਹੜਾ ਬਾਲਵੀਰ ਦਿਵਸ ਹੈ, ਡਾਕਟਰ ਸਾਹਿਬ, ਪਹਿਲੀ ਵਾਰੀ ਤੁਸੀਂ
ਨਾ, ਉਹ ਮੈਂ ਹੀ ਪ੍ਰਧਾਨ ਮੰਤਰੀ ਜੀ ਨੂੰ ਸਮਝਾਇਆ ਸੀ।
ਹਾਂ, ਤੇ ਉਦੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਆ ਇਹ ਵੀ ਸ਼ੁਰੂ ਕੀਤਾ ਔਰ ਹਰ ਪਾਰਲੀਮੈਂਟ ਦੇ ਹਰ ਸੈਸ਼ਨ ਦੇ ਵਿੱਚ ਜਿਹੜਾ ਹੈਗਾ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਇਹਨਾਂ ਦਿਨਾਂ ਨੂੰ ਯਾਦ ਵੀ ਕੀਤਾ ਜਾਂਦਾ ਹੈ ਤੇ ਸਜਦਾ ਵੀ ਕੀਤਾ ਜਾਂਦਾ ਆ। ਉਹਦੇ ਨਾਲ ਨਾਲ ਸੋਸ਼ਲ ਮੀਡੀਆ ਦਾ ਜਿਹੜਾ ਇੰਪੈਕਟ ਹੋਇਆ ਵੀ ਜਿਹੜੀ ਚੀਜ਼ ਦਾ ਸਾਡੀਆਂ ਨਵੀਆਂ ਜਨਰੇਸ਼ਨਸ ਨੂੰ ਨਹੀਂ ਪਤਾ ਸੀ, ਹਿਸਟਰੀ ਦਾ ਨਹੀਂ ਪਤਾ ਸੀ, ਵੱਖ-ਵੱਖ ਸ਼ਹੀਦਾਂ ਦੇ ਬਾਰੇ ਦੇ ਵਿੱਚ ਨਹੀਂ ਪਤਾ ਸੀ, ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਉਹਦੇ ਬਾਰੇ ਨਹੀਂ ਪਤਾ ਸੀਗਾ। ਹੁਣ ਆਪਾਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਵਿੱਚ ਖੋਜ ਕਰਕੇ ਕਈ ਇਹੋ ਜਿਹੇ ਪੱਤਰਕਾਰ ਨੇ ਜਿਨ੍ਹਾਂ ਨੇ ਖੋਜ ਕਰਕੇ ਪੁਰਾਣੇ ਦਸਤਾਵੇਜ਼ਾਂ ਨੂੰ ਲੱਭ ਕੇ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਉਹ ਸਾਰਾ ਕੁਝ ਸਾਡੇ ਕੋਲੇ ਆ ਰਿਹਾ ਹੈ। ਉਹਦੇ ਨਾਲ ਲੋਕਾਂ ਦੇ ਵਿੱਚ ਸ਼ਰਧਾ ਵੀ ਵੱਧ ਰਹੀ ਹੈ। ਅਸੀਂ ਦੇਖ ਰਹੇ ਹਾਂ ਕਿ ਹਰ ਸਾਲ ਫਤਿਹਗੜ੍ਹ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਕਈ ਲੱਖਾਂ ਦੇ ਵਿੱਚ ਵੱਧ ਰਹੀ ਹੈ, ਮਤਲਬ ਕਈ ਲੱਖ ਹਰ ਸਾਲ ਵੱਧ ਜਾਂਦੇ ਆ। ਸੋ ਮੈਂ ਸਮਝਦਾ ਹਾਂ ਕਿ ਇਹ ਜਿਹੜਾ ਆ, ਕਿਉਂਕਿ ਹੁਣ ਵੀ ਅਸੀਂ ਦੇਖ ਰਹੇ ਸੀਗੇ ਕਿ ਪਿਛਲੇ ਤਕਰੀਬਨ ਜਦੋਂ ਦੀ ਸੰਗਰਾਂਦ ਪੋਹ ਦਾ ਮਹੀਨਾ ਸ਼ੁਰੂ ਹੋਇਆ, ਉਸ ਦਿਨ ਤੋਂ ਹਰ ਰੋਜ਼ ਮੇਰੇ ਖਿਆਲ ਦੇ ਵਿੱਚ ਲੱਖਾਂ ਲੋਕ ਇੱਥੇ ਸਜਦਾ ਕਰਕੇ ਜਾ ਰਹੇ ਨੇ। ਔਰ ਅੱਜ ਵੀ ਆਪਾਂ ਦੇਖ ਰਹੇ ਹਾਂ ਕਿ ਨਗਰ ਕੀਰਤਨ ਸਾਹਿਬ ਜਦੋਂ ਉੱਥੋਂ ਤੁਰੇ ਨੇ ਅਜੇ, ਤੇ ਮੈਨੂੰ ਲੱਗਦਾ ਕਿ 9 ਵਜੇ ਤੁਰ ਕੇ ਤੇ ਤਕਰੀਬਨ 1:30 2 ਵਜੇ ਤੱਕ ਜਿਹੜਾ ਹੈਗਾ ਆ ਉਹ ਇਹ 1.5 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਪੂਰਾ ਹੋਊਗਾ। ਤੇ ਤੁਸੀਂ ਦੇਖ ਰਹੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਘੰਟਿਆਂ ਬੰਦੀ ਜਿਹੜੇ ਨੇ ਮੀਂਹ ਦੇ ਵਿੱਚ ਖੜੇ ਨੇ। ਸੋ ਇਹੀ ਮੈਂ ਸਮਝਦਾ ਹਾਂ ਕਿ ਗੁਰੂ ਸਾਹਿਬ ਦਾ ਜਿਹੜਾ ਇੱਕ ਉਹਨਾਂ ਦਾ ਦਿੱਤਾ ਇੱਕ ਸੰਦੇਸ਼ ਸੀਗਾ ਔਰ ਸਾਹਿਬਜ਼ਾਦਿਆਂ ਦੀ ਇਸ ਵੱਡੀ ਸ਼ਹਾਦਤ ਨੂੰ ਇੱਕ ਜਿਹੜਾ ਹੈਗਾ ਆ ਸਾਡਾ ਇੱਕ ਸਜਦਾ ਆ। ਬਾਕੀ ਅਸੀਂ ਇਨਸਾਨ ਹੈ ਔਰ ਸਾਰਾ ਕੁਝ ਜਾਣਦਿਆਂ ਹੋਇਆਂ ਵੀ ਅਸੀਂ ਗਲਤੀਆਂ ਦੇ ਪੁਤਲੇ ਹਾਂ, ਪਰ ਫਿਰ ਵੀ ਮੈਂ ਸਮਝਦਾ ਕਿ ਇਹ ਜਿਹੜੇ ਜੋੜ ਮੇਲ ਨੇ, ਜਿਹੜੀਆਂ ਇਹ ਸ਼ਹਾਦਤਾਂ ਨੇ, ਇਹ ਸਾਨੂੰ ਵੀ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਜਿਹੜਾ ਆ ਆਪਣਾ ਸੰਦੇਸ਼ ਦਿੰਦੀਆਂ ਰਹਿਣਗੀਆਂ ਔਰ ਮਾਨਵਤਾ ਦੇ ਲਈ, ਮਾਨਵਤਾ ਦੇ ਭਲੇ ਦੇ ਲਈ ਆਪਣਾ ਯੋਗਦਾਨ ਪਾਉਣ ਲਈ ਸਾਨੂੰ ਪ੍ਰੇਰਦੀਆਂ ਰਹਿਣਗੀਆਂ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਜਿੱਦਾਂ ਸਰ ਨੇ ਜ਼ਿਕਰ ਕੀਤਾ ਜੀ ਕਿ ਸਾਊਥ ਵਾਲਿਆਂ ਨੂੰ ਨਹੀਂ ਪਤਾ ਸੀ ਸ਼ਹਾਦਤਾਂ ਦੇ ਬਾਰੇ ਜਾਂ ਇਹਨਾਂ ਸ਼ਹੀਦੀਆਂ ਦੇ ਬਾਰੇ, ਤਾਂ ਹੁਣ ਵੀ ਗੱਲਬਾਤ ਹੁੰਦੀ ਹੋਏਗੀ, ਕੋਈ ਹੈ ਇਦਾਂ ਦਾ ਉੱਥੋਂ ਦਾ ਮੰਤਰੀ ਜਾਂ ਕੋਈ MP ਸਾਹਿਬਾਨ ਜਿਨ੍ਹਾਂ ਨਾਲ, ਜਿਹੜੇ ਸਪੈਸ਼ਲ ਤੌਰ ਤੇ ਤੁਹਾਡੇ ਤੋਂ ਜਾਣਕਾਰੀ ਲੈਂਦੇ ਹੋਣ ਜੀ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਜੂਨ 2019 ਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣ ਕੇ ਗਿਆ ਸੀ, ਮੈਂ ਇੱਥੇ ਵਾਅਦਾ ਵੀ ਕੀਤਾ ਸੀ ਕਿ ਪਹਿਲਾ ਜਿਹੜੀ ਮੇਰੀ ਸਪੀਚ ਹੋਊਗੀ, ਉਹ ਛੋਟੇ ਸਾਹਿਬਜ਼ਾਦਿਆਂ ਤੇ ਹੋਊਗੀ। ਔਰ ਮੈਂ ਜਦੋਂ ਉੱਥੇ ਮੈਨੂੰ ਮੌਕਾ ਮਿਲਿਆ ਬੋਲਣ ਦਾ, ਤੇ ਮੈਂ ਜਦੋਂ ਉੱਥੇ ਸਾਰਾ ਇਤਿਹਾਸ ਦੱਸਿਆ ਕਿ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ, ਕਿਸ ਤਰ੍ਹਾਂ ਉਹਨਾਂ ਨੂੰ ਔਰੰਗਜ਼ੇਬ ਦੇ ਰਾਜ 'ਚ ਕਿਸ ਤਰ੍ਹਾਂ ਪ੍ਰੈਸ਼ਰ ਬਣਾਇਆ ਗਿਆ ਉਹਨਾਂ ਤੇ ਕਿ ਆਪਣਾ ਧਰਮ ਬਦਲੋ, ਦੀਨ ਬਦਲੋ, ਉਹਨਾਂ ਨੂੰ ਲਾਲਚ ਦਿੱਤੇ ਗਏ, ਤਸੀਹੇ ਦਿੱਤੇ ਗਏ, ਛੋਟੀ ਉਮਰ ਸੀ, ਲੇਕਿਨ ਉਹ ਡੋਲੇ ਨਹੀਂ, ਉਹ ਦਸਮ ਪਾਤਸ਼ਾਹ ਦੇ ਸਾਹਿਬਜ਼ਾਦੇ ਡੋਲੇ ਨਹੀਂ, ਉਹ ਉੱਥੇ ਦੇ ਉੱਥੇ ਖੜੇ ਰਹੇ। ਔਰ ਆਖਿਰਕਾਰ ਉਹਨਾਂ ਨੇ, ਜਦੋਂ ਮੈਂ ਇਹ ਗੱਲ ਕਹੀ ਕਿ ਉਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣਤਾ ਤਾਂ ਸ਼ਹੀਦੀ ਹੋਈ ਆ, ਤੇ ਸਾਰੀ ਪਾਰਲੀਮੈਂਟ 'ਚ ਉਹ ਕੁਝ ਪਲਾਂ ਲਈ ਬਿਲਕੁਲ ਸ਼ਾਂਤੀ ਹੋ ਗਈ ਕਿ ਹੈਂ, ਇਹ ਗੱਲ ਹੋ ਗਈ। ਤੇ ਹੁਣ ਵੀ ਇਸ ਪਾਰਲੀਮੈਂਟ 'ਚ ਵੀ ਆਹ ਜਿਹੜਾ ਸੈਸ਼ਨ ਹੈ, ਉਹਦੇ 'ਚ ਵੀ ਬੋਲ ਕੇ ਆਇਆ। ਮੈਂ ਹਰ ਸੈਸ਼ਨ 'ਚ ਇਹ ਸਾਰੀ ਜਾਣਕਾਰੀ ਦਿੰਨਾ। ਔਰ ਖੁਸ਼ੀ ਦੀ ਗੱਲ ਕੀ ਆ ਕਿ ਬਹੁਤ ਸਾਰੇ ਲੋਕਾਂ ਨੂੰ ਹੁਣ, ਬਹੁਤ ਸਾਰੇ ਲੋਕ ਤਾਂ ਮੈਨੂੰ ਜਦੋਂ ਮਿਲਦੇ ਆ, ਉਹ ਕਹਿ ਦਿੰਦੇ ਆ ਕਿ ਡਾਕਟਰ ਅਮਰ ਸਿੰਘ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੇ MP ਨੇ। ਇਹ ਵੀ ਗੱਲ ਹੋਈ ਆ ਤੇ ਲੋਕਾਂ ਨੂੰ ਹੌਲੀ ਹੌਲੀ ਜਾਣਕਾਰੀ ਫੈਲ ਰਹੀ ਆ। ਪ੍ਰਧਾਨ ਮੰਤਰੀ ਹੋਵੇ, ਕੋਈ ਹੋਵੇ, ਉਹ ਸ਼ਹਾਦਤ ਸੁਣ ਕੇ ਸਭ ਲੋਕ ਹੈਰਾਨ ਹੋ ਜਾਂਦੇ ਆ ਔਰ ਨਤਮਸਤਕ ਕਰਦੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਜੀ, ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੋਈ ਆ। ਤਾਂ ਉੱਥੇ ਹੀ ਮਹਾਨ ਜਿਹੜੀਆਂ ਜੇਕਰ ਸੰਗਤ ਦੀ ਗੱਲ ਕਰੀਏ, ਇਹਨਾਂ ਕੁਰਬਾਨੀਆਂ ਦੀ ਗੱਲ ਕਰੀਏ, ਤਾਂ ਜਿੱਥੇ ਸਿਜਦਾ ਲੋਕ ਕਰ ਰਹੇ ਆ, ਤਾਂ ਉੱਥੇ ਸਭ ਤੋਂ ਅਹਿਮ ਗੱਲ ਆ ਕਿ ਅੱਜ ਮੀਂਹ ਪੈ ਰਿਹਾ ਸੀਗਾ, ਪਰ ਇਸ ਦੇ ਬਾਵਜੂਦ ਲੋਕ ਨੇ ਜਿਹੜੇ ਸੜਕ ਦੇ ਉੱਪਰ ਉਸੇ ਤਰੀਕੇ ਨਾਲ ਖੜੇ ਹੋਏ ਨੇ ਕਿ ਅਸੀਂ ਦਰਸ਼ਨ ਦੀਦਾਰੇ ਕਰਨੇ ਆ। ਤਾਂ ਇਹ ਸਭ ਤੋਂ ਅਹਿਮ ਤਸਵੀਰ ਆ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦਲੇਰ।